ਸਰਦਾਰ ਕੁਲਜੀਤ ਸਿੰਘ ਰੰਧਾਵਾ ਸਪੀਕਰ ਸਾਹਿਬ 1541 ਸਰਦਾਰ ਭਜਨ ਸਿੰਘ ਲੋਕ ਨਿਰਮਾਣ ਮੰਤਰੀ ਜਵਾਬ ਦੇਣਗੇ ਮਾਨਯੋਗ ਸਪੀਕਰ ਸਾਹਿਬ ਇਸ ਸਵਾਲ ਦਾ ਜਵਾਬ ਨਹੀਂ ਹੈ ਜੀ ਮੁਬਾਰਕਪੁਰ ਤੋਂ ਟਕੋਲੀ ਸੜਕ ਉੱਤੇ ਜੋ ਕਾਜ਼ੇ ਬਣਿਆ ਹੋਇਆ ਹੈ ਉਹ ਜਲਾਈ 2023 ਵਿੱਚ ਆਏ ਹਨ ਕਾਰਨ ਨੁਕਸਾਨਿਆ ਗਿਆ ਸੀਗਾ ਜਿਸ ਦੀ ਆਰਜੀ ਤੌਰ ਤੇ ਮੁਰੰਮਤ ਐਸ ਡੀ ਆਰ ਐਫ ਨੋਰਮਸ ਦੇ ਅਨਸਾਰ ਕੀਤੀ ਜਾ ਚੁੱਕੀ ਆ ਮੰਤਰੀ ਜੀ ਜੀ ਉਹ ਹੱਥ ਖੜਾ ਕਰੀ ਜਾਂਦਾ ਜਵਾਬ ਉਹਨਾਂ ਕੋਲੇ ਆ ਗਿਆ ਸਪਲੀਮੈਂਟਰੀ ਪੁੱਛ ਲੈਣ ਦੇ ਠੀਕ ਆ ਜੀ ਠੀਕ ਹਾਂਜੀ ਰੰਧਾਵਾ ਸਾਹਿਬ ਸਪੀਕਰ ਸਾਹਿਬ ਸਾਡੀ ਸਰਕਾਰ ਸ਼ਹੀਦਾਂ ਦਾ ਬੜਾ ਸਤਿਕਾਰ ਕਰਦੀ ਆ ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਨਾ ਭਾਈ ਜੀ ਹਰਵੜੀ ਮੈਨੂੰ ਨਾ ਹੀ ਕਰਦਨੇ ਕੋਈ ਨਾਰਾਜ਼ਗੀ ਆ ਤੇ ਦੂਜੀ ਜਿਹੜੀ ਗੱਲ ਹੈ ਮੁੱਦੇ ਦੀ ਇਹ ਉਹ ਮੰਤਰੀ ਸਾਹਿਬ ਰਾਹ ਜਿੱਥੋਂ ਸ਼ਹੀਦ ਭਗਤ ਸਿੰਘ ਰਾਤੋਂ ਰਾਤ ਜਦੋਂ ਜਾਣਾ ਸੀ Shimla ਪੇਸ਼ੀ ਤੇ ਤੇ ਰਾਤ ਸ਼ਹੀਦ ਭਗਤ ਸਿੰਘ ਜੀ ਰਾਤ ਉਥੇ ਕਾਲ ਕੋਠਰੀ ਜਿਹੜੀ ਬਣੀ ਹੋਈ ਆ ਡੀਐਸਪੀ ਦਫਤਰ ਰਾਤ ਰੁਕੇ ਸੀ ਕੀ ਸਾਡੀ ਸਰਕਾਰ ਇਸ ਜਗ੍ਹਾ ਬਾਰੇ ਕੋਈ ਸੋਚੇਗੀ ਇੱਥੇ 2 ਸਾਲ ਲੰਘ ਗਏ ਫਲੱਡ ਆਇਆ ਤੇ ਝਾੜ ਫੇਰਉਣ ਨੂੰ ਤਿਆਰ ਉਹ ਪੁੜ ਉਵੇਂ ਪਿਆ ਜਿਵੇਂ ਪਿਆ ਸੀ ਔਰ ਇਹ 올ਡ ਕਾਲਕਾ ਰੋਡ ਹੈ ਜੀ ਜਦੋਂ ਅੰਗਰੇਜ਼ਾਂ ਦੇ ਟਾਈਮ ਇਹ ਪੁੜ ਲੱਗੇ ਸੀ ਅੱਜ ਵੀ ਇਸ ਸੜਕ ਦੇ ਨਾਲ ਨਾਲ 2.5 ਲੱਖ ਦੀ ਆਬਾਦੀ ਹੈਗੀ ਆ ਮੈਂ ਇਥੋਂ ਅਪੀਲ ਕਰਾਂਗਾ ਸਰਕਾਰ ਨੂੰ ਸਵਾਲ ਪੁੱਛੋ ਜੀ ਮੰਤਰੀ ਸਾਹਿਬ ਨੂੰ ਕਹਾਂਗਾ ਕਿ ਜੀ ਇਹਦਾ ਕੁਝ ਹੱਲ ਲੱਭੋ ਕਿਉਂਕਿ ਨਿਹਰਾ ਛੋਟੇ ਪੁੜਾਂ ਦੀ 2-2 ਸਾਲ ਅਗਰ ਮੁਰੰਮਤ ਨਾ ਕੀਤੀ ਗਈ ਇੱਥੇ ਹਾਈ ਲੈਵਲ ਪੁਲ ਦੀ ਲੋਡ ਹੈ ਨਾ ਕਿ ਪੁਲ ਦੀ ਰਿਪੇਅਰ ਦੀ ਠੀਕ ਹੈ ਤੁਹਾਡਾ ਸਵਾਲ ਆ ਗਿਆ ਜੇ ਦੇ ਨਾਲ ਮੈਂ ਇੱਕ ਹੋਰ ਸ਼ੰਭੂ ਦੀ ਜਿਹੜੇ ਬੰਦ ਹੋਣ ਤੋਂ ਬਾਅਦ ਇਹ ਸੜਕ ਟੁੱਟਦੀ ਰਹੀ ਹੈ ਮੈਂ ਕਿਰਪਾ ਕਰਕੇ ਸੀਐਮ ਸਾਹਿਬ ਨੂੰ ਤੇ ਤੁਹਾਡੇ ਜਰੀਏ ਬੇਨਤੀ ਕਰਾਂਗਾ ਇੱਥੇ ਪਰਸਨਲ ਇੰਟਰਸਟ ਲੈ ਕੇ ਔਰ ਚੀਮਾ ਸਾਹਿਬ ਸਪੈਸ਼ਲ ਕੋ ਫੰਡ ਦੇਣੇ ਕੋਈ ਛੋਟੇ ਕਾਜ਼ਵਿਆਂ ਨਾਲ ਚੱਲਣ ਵਾਲਾ ਕੰਮ ਨਹੀਂ ਮੈਂ ਅਪੀਲ ਵੀ ਨਹੀਂ ਕਰਦਾ ਮੈਂ ਤੁਹਾਨੂੰ ਇਹ ਸੰਦੇਸ਼ ਆ ਦੇਣਾ ਚਾਹਣਾ ਕਿ ਅੱਜ ਉਸ ਹਲਕੇ ਦੇ ਅੰਦਰ ਸਭ ਤੋਂ ਵੱਡਾ ਕਨੈਕਟਿਡ ਰੋਡ ਜਿਹੜੀ ਹੈ ਪੰਚਗੋਲਾ ਸ਼ਿਮਲੇ ਜਾਣ ਵਾਲੀ ਹੈ ਇਸ ਕਰਕੇ ਲੋ 26 ਕਿਲੋਮੀਟਰ ਘੁੰਮ ਕੇ ਜਾਂਦੇ ਆ ਮੈਂ ਆਸ ਕਰਾਂਗਾ ਸਰਕਾਰ ਸਾਡੀ ਔਰ ਮੰਤਰੀ ਸਾਹਿਬ ਇਹ ਨਾ ਹੀ ਨਾ ਕਰਿਆ ਕਰਨ ਕਜੀ ਕਰੀ ਹਾਂ ਵੀ ਕਰ ਦਿਆ ਕਰਨ ਠੀਕ ਹਾਂ ਜੋ ਸਪੀਕਰ ਸਾਹਿਬ ਸਭ ਤੋਂ ਪਹਿਲਾਂ ਤੇ ਐਮ ਐਲ ਏ ਸਾਹਿਬ ਨਾਲ ਮੇਰੀ ਕੀ ਨਾਰਾਜ਼ਗੀ ਹੋ ਸਕਦੀ ਹੈ ਜੀ ਕੋਈ ਨਾਰਾਜ਼ਗੀ ਨਹੀਂ ਭਰਾ ਨੇ ਇਹ ਕੌਜ਼ਵੇ ਨੂੰ ਠੀਕ ਕਰਨ ਵਾਸਤੇ ਕਹਿ ਰਹੇ ਨੇ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਣਾ ਹੈ ਕਿ ਅਸੀਂ ਕੌਜ਼ਵੇ ਨੂੰ ਹੀ ਠੀਕ ਨਹੀਂ ਕਰਾਂਗੇ ਜੇ ਨਰਾਜ਼ਗੀ ਜ਼ਾਹਰ ਕਰਦੇ ਨੇ ਤੇ ਅੱਜ 150 ਮੀਟਰ ਲੰਬਾ ਰੋਡ ਪੁਲ ਜੀ ਦਾ ਖਰਚਾ 12 ਕਰੋੜ ਰੁਪਏ ਆਏਗਾ ਇਹ ਕੌਜ਼ਵੇ ਠੀਕ ਕਰਨ ਦੀ ਕੋਸ਼ਿਸ਼ ਕਰਦੇ ਨੇ ਅਸੀਂ ਉੱਤੇ ਪੁਲ ਬਣਾ ਦੇਵਾਂਗੇ ਜੀ ਵਾਹ ਜੀ ਵਾਹ ਥੈਂਕ ਯੂ ਕੋ ਜੋਰ ਲਾਵਾ ਸਾਹਿਬ ਸਪੀਕਰ ਸਾਹਿਬ ਅੱਜ ਤੱਕ ਸੱਚਮੁੱਚ ਧੰਨਵਾਦ ਬਣਦਾ ਮੰਤਰੀ ਸਾਹਿਬ ਆਨੰਦ ਲਿਆਤਾ ਇਹ ਗੱਲ ਤੁਸੀਂ ਪਹਿਲੇ ਹੀ ਕਹਿ ਦਿੰਦੇ ਵਧੀਆ ਹੋ ਗਿਆ ਜੀ ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ ਸੀਐਮ ਸਾਹਿਬ ਦਾ ਥੈਂਕ ਯੂ ਬਹੁਤ ਬਹੁਤ ਧੰਨਵਾਦ ਜੀ ਥੈਂਕ ਥੈਂਕ